ਆਮ ਆਦਮੀ ਪਾਰਟੀ ਨੇ ਜਿੰਨੀਆਂ ਵੀ ਕਮਿਟਮੈਂਟਸ ਕੀਤੀਆਂ, ਜਿੰਨੇ ਵੀ ਵਾਅਦੇ ਕੀਤੇ ਲੋਕਾਂ ਨਾਲ, ਉਹ ਸਾਰੇ ਝੂਠੇ ਨਿਕਲੇ। ਚਾਹੇ ਉਹ ਐਜੂਕੇਸ਼ਨ ਨੂੰ ਲੈ ਕੇ ਹੋਵੇ, ਚਾਹੇ ਹੈਲਥ ਨੂੰ ਲੈ ਕੇ ਹੋਵੇ। ਲਾਅ ਐਂਡ ਆਰਡਰ ਦੇ ਹਾਲਾਤ ਬਹੁਤ ਮਾੜੇ ਨੇ, ਵਪਾਰ ਦਾ ਮਾੜਾ ਹਾਲ ਹੈ, ਵੀ ਜਿਹੜੀ ਸਥਿਤੀ ਹੈ ਜਿਹੜੀ ਉਹ ਕਿਸੇ ਤਰ੍ਹਾਂ ਵੀ ਇਹਨਾਂ ਦੇ ਕਾਬੂ 'ਚ ਨਹੀਂ।
ਸਰ, ਤੁਸੀਂ ਉਂਗਲਾਂ ਤੇ ਲਿਖਿਆ ਹੋਇਆ ਸੀਗਾ ਇਹ?
ਨਹੀਂ, ਮੈਨੂੰ ਪਤਾ, ਮੈਂ ਰੋਜ਼ ਵਿਚਰਦਾ। ਮੈਂ ਜਿਹੜੇ ਜੋ ਸਾਡੇ ਲੋਕ ਸਮੱਸਿਆਵਾਂ ਫੇਸ ਕਰਦੇ ਨੇ, ਰੋਜ਼ ਆ ਕੇ ਦੱਸਦੇ ਨੇ, ਫੋਨ ਆਉਂਦੇ ਨੇ। ਜਿਵੇਂ ਮੈਂ ਆਪਣੇ ਹਲਕੇ ਦੀ ਗੱਲ ਕਰਾਂ ਤੇ ਪੀਣ ਦੇ ਪਾਣੀ ਦੀ ਸਮੱਸਿਆ, ਲਾਈਟ ਦੀ ਸਮੱਸਿਆ।
ਤੁਸੀਂ ਤਾਂ ਸਮੱਸਿਆ ਗਿਣਾ ਰਹੇ ਹੋ ਤੇ ਉੱਥੇ ਆਮ ਆਦਮੀ ਪਾਰਟੀ ਤਾਂ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਤਾਂ ਹਰ ਮੁਸ਼ਕਿਲ ਦਾ ਹੱਲ ਆਮ ਆਦਮੀ ਪਾਰਟੀ ਕੋਲ ਆ।
ਦੇਖੋ, ਕੱਲੀਆਂ ਮਸ਼ਹੂਰੀਆਂ ਤੋਂ ਬਿਨਾਂ ਉਹਨਾਂ ਨੇ ਕੁਛ ਨਹੀਂ ਕੀਤਾ, ਵੱਡੇ ਵੱਡੇ ਬੋਰਡ ਲਿਖਾਏ ਆ। ਜੇ ਅਸੀਂ ਕੰਮ ਕੀਤਾ ਹੋਵੇ ਤਾਂ ਸਾਨੂੰ ਜਿਹੜਾ ਉਹ ਬੋਰਡ ਲਗਾਉਣ ਦੀ ਲੋੜ ਨਹੀਂ ਹੈ ਉੱਥੇ ਵੀ ਅਸੀਂ ਆਹ ਕੁਛ ਕੀਤਾ, ਤਾਂ ਕੰਮ ਹੀ ਦੱਸੂਗਾ ਤੁਹਾਡਾ ਕੰਮ ਕੀਤਾ ਹੋਇਆ। ਤਾਂ ਉਹ ਲੋਕਾਂ ਨੂੰ ਮਤਲਬ ਮੂਰਖ ਬਣਾ ਰਿਹਾ, ਬੁੱਧੂ ਸਮਝ ਰਿਹਾ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਇੱਕ ਵਾਰੀ ਉਹਨਾਂ ਨੇ ਝੂਠ ਤੂਫਾਨ ਬੋਲ ਕੇ ਦਿੱਲੀ ਮਾਡਲ ਦਿਖਾ ਕੇ, ਉੱਥੋਂ ਦੀਆਂ ਗਲਤ ਪਿਕਚਰ ਬਣਾ ਕੇ, ਵੀਡੀਓ ਐਡਿਟ ਕਰ ਕਰਕੇ ਬਣਾ ਕੇ ਵੀ ਅਸੀਂ ਇੰਨੇ ਅੱਛੇ ਸਕੂਲ ਬਣਾਤੇ ਸੀ, ਇੰਨੇ ਅੱਛੇ ਹਸਪੀਟਲ ਬਣਾਤੇ, ਤਾਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੇ ਗੁੰਮਰਾਹ ਜ਼ਰੂਰ ਕਰ ਲਿਆ। ਪਰ ਜਦ ਅੱਜ ਪੰਜਾਬ ਦੇ ਲੋਕਾਂ ਨੇ ਸਾਰੀ ਉਹਨਾਂ ਦੇ ਸਥਿਤੀ ਨੂੰ ਦੇਖ ਲਿਆ ਵੀ ਇਹਨਾਂ ਦੇ ਕੋਲੇ ਕਰਨ ਨੂੰ ਕੁਛ ਨਹੀਂ ਹੈਗਾ, ਸਿਰਫ ਇਕੱਲੀਆਂ ਗੱਲਾਂ ਨੇ, ਇਕੱਲੇ ਸ਼ੋਸ਼ੇ ਨੇ, ਇਕੱਲੇ ਚੁਟਕਲੇ ਨੇ, ਤਾਂ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਇਸ ਟਾਈਮ ਤਿਆਰ ਬੈਠੇ। ਮੁੱਖ ਮੰਤਰੀ ਸਾਹਿਬ ਕੋਲੇ ਵੀ ਗੱਲਾਂ ਤੋਂ ਬਿਨਾਂ ਕੋਈ ਕੰਮ ਨਹੀਂ। ਗੱਲਾਂ ਦੇ ਵਿੱਚ ਹਾਂ, ਜਿਹੜੇ ਉਹ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਵਿੱਚ ਅਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਪਰ ਜੇ ਤੁਸੀਂ ਕੰਮ ਦੀ ਗੱਲ ਦੇਖੋ ਤਾਂ ਜਿਹੜੇ ਪਿਛਲੇ ਜਾਂ ਆਸ਼ੂ ਦਾ ਕੰਮ ਦੇਖ ਲਓ ਜਾਂ ਇਹਨਾਂ ਨੇ ਹੁਣ ਇੱਥੇ ਉਹ ਤੋਂ ਬਾਅਦ 3 3.5 ਸਾਲ ਦੇ ਵਿੱਚ ਕੀ ਕੀਤਾ, ਜੇ ਤੁਸੀਂ ਉਹਦਾ ਕੰਪੈਰੀਜ਼ਨ ਕਰੋਗੇ ਤਾਂ ਆਸ਼ੂ ਦਾ ਹੱਥ ਜਿਹੜਾ ਬਹੁਤ ਉੱਪਰ ਹੋਊ।
ਉਹ ਤਾਂ ਕਹਿੰਦੇ ਕਿ ਪੋਸਟਰਾਂ ਦੇ ਵਿੱਚ ਵੀ ਇਹ ਇਕੱਠੇ ਨਹੀਂ ਦਿਖਦੇ, ਆਪਸ 'ਚ ਸਟੇਜਾਂ ਦੇ ਵਿੱਚ ਵੀ ਇਹ ਇਕੱਠੇ ਨਹੀਂ ਹੁੰਦੇ ਹੈਗੇ।
ਦੇਖੋ, ਕੋਈ ਵਿਚਾਰਕ ਮਤਭੇਦ ਹੋ ਸਕਦੇ ਆ ਸਾਡੇ ਲੀਡਰਾਂ ਦੇ, ਉਹ ਤਾਂ ਇੱਕ ਪਰਿਵਾਰ 'ਚ ਜੇ ਚਾਰ ਭਰਾ ਹੋਣ, ਉਹਨਾਂ ਦੇ ਵੀ ਹੁੰਦੇ ਆ ਇੱਕ ਦੂਜੇ ਦੇ ਸੁਭਾਅ, ਕਈ ਵਾਰ ਕੋਈ ਵਿਚਾਰਾਂ ਦੀ ਲੜਾਈ ਹੋ ਸਕਦੀ ਹੈ। ਪਰ ਕਾਂਗਰਸ ਦੀ ਬਿਹਤਰੀ ਲਈ ਹਰ ਕੋਈ ਲੀਡਰ ਕੰਮ ਕਰ ਰਿਹਾ ਹੈ। ਇੱਕ ਵੀ ਲੀਡਰ, ਇੱਕ ਵੀ ਵਰਕਰ ਇਹ ਨਹੀਂ ਚਾਹੁੰਦਾ ਵੀ ਕਾਂਗਰਸ ਦਾ ਨੁਕਸਾਨ ਹੋਵੇ, ਕਾਂਗਰਸ ਨਾ ਜਿੱਤੇ। ਤੇ ਸਾਰੇ ਲੀਡਰ ਮਤਲਬ ਇਸ ਸੀਟ ਨੂੰ ਜਿੱਤਣ ਦੇ ਲੱਗੇ ਹੋਏ ਆ। ਕੋਈ ਜੇ ਉਹ ਸਮਝਣ ਵੀ ਅਸੀਂ ਇਹਨਾਂ ਦੀ ਕੋਈ ਇਸ ਤਰ੍ਹਾਂ ਦੇ ਕੋਈ ਗਿਲੇ ਸ਼ਿਕਵੇ ਦਾ ਨਜਾਇਜ਼ ਫਾਇਦਾ ਉਠਾ ਲਾਂਗੇ, ਤਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਣ ਵਾਲੀ।
ਰਾਜਾ ਵੜਿੰਗ ਦੇ ਵੱਲੋਂ ਅਫੀਮ ਦੀ ਖੇਤੀ ਦੀ ਮੰਗ ਕਰ ਰਹੇ ਆ ਜੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ? ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਖੇਤੀ ਹੋਣੀ ਚਾਹੀਦੀ ਹੈ ਅਫੀਮ ਦੀ?
ਦੇਖੋ, ਇਸ ਤਰ੍ਹਾਂ ਉਹਨਾਂ ਦਾ ਕਹਿਣਾ, ਉਸ ਜਿਹੜੇ ਆਮ ਬੁੱਧੀਜੀਵੀ ਲੋਕ ਵੀ ਇਸ ਗੱਲ ਦੀ ਜਿਹੜੀ ਐਡਵਾਈਜ਼ ਕਰਦੇ ਨੇ ਵੀ ਇਹ ਸਿੰਥੈਟਿਕ ਡਰੱਗ ਹੈ, ਜਦੋਂ ਇਹਦੇ ਨਾਲ ਜਦੋਂ ਕੋਈ ਸਾਡੇ ਬੱਚੇ ਜਾਂ ਕੋਈ ਬੰਦਾ ਇਹਨੂੰ ਯੂਜ਼ ਕਰਨ ਲੱਗਦਾ ਤਾਂ ਉਹਦੀ ਲਾਈਫ ਸਾਲ ਦੇ ਵਿੱਚ ਉਹਦੀ ਖਤਮ ਹੋ ਜਾਂਦੀ ਹੈ। ਜਿਹੜੀ ਕੁਦਰਤੀ ਨਸ਼ਾ ਹੈ, ਇੱਕ ਤਰ੍ਹਾਂ ਦਾ ਇੱਕ ਅਸੀਂ ਇਹਨੂੰ ਮੈਡੀਸਨ ਵਜੋਂ ਦੇਖ ਰਹੇ ਹਾਂ, ਨਾ ਕਿ ਨਸ਼ੇ ਵਜੋਂ। ਅਤੇ ਜੇਕਰ ਇਹ ਕੁਦਰਤੀ ਨਸ਼ਾ ਜਿਵੇਂ ਹੁਣ ਉਹ ਇੱਕ ਉਹਦਾ ਅਲਟਰਨੇਟਿਵ ਉਹਨਾਂ ਨੇ ਇੱਕ ਜੀਭ ਥੱਲੇ ਵਾਲੀ ਗੋਲੀ ਕੱਢੀ ਆ, ਉਹ ਉਦੋਂ ਵੀ ਮਾੜੀ ਹੈ। ਅਕਸਰ ਉਹਨਾਂ ਨੂੰ ਸਾਨੂੰ ਸੰਭਾਲਣ ਵਾਸਤੇ ਕੋਈ ਉਹਨਾਂ ਨੂੰ ਟਰੀਟਮੈਂਟ ਤਾਂ ਦੇਣਾ ਪਊਗਾ ਨਾ, ਤਾਂ ਉਹਦੇ ਲਈ ਜੇ ਅਸੀਂ ਉਹਨੂੰ ਜਿਹੜੀ ਉਹ ਅਫੀਮ ਦੀ ਖੇਤੀ ਕਰਾ ਕੇ ਉਹਨੂੰ ਅਸੀਂ ਮੈਡੀਸਨ ਵਜੋਂ ਉਹਨਾਂ ਜਿਹੜੇ ਸਾਡੇ ਬੱਚੇ ਇਸ ਕਰਾਹੇ ਪੈ ਚੁੱਕੇ ਆ, ਨਸ਼ੇ ਵੱਲ ਦੀ ਦਲਦਲ ਦੇ ਵਿੱਚ ਫਸ ਚੁੱਕੇ ਆ, ਜੇ ਉਹਨਾਂ ਨੂੰ ਅਸੀਂ ਐਜ ਏ ਮੈਡੀਸਨ ਉਹ ਨਸ਼ਾ ਦੇਵਾਂਗੇ ਤਾਂ ਮੈਂ ਵੀ ਇਹ ਗੱਲ ਮਹਿਸੂਸ ਕਰਦਾ ਵੀ ਅਸੀਂ ਉਹਨਾਂ ਨੂੰ ਇਸ ਗੁਰਬਤ ਚੋਂ ਕੱਢ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਲੁਧਿਆਣਾ ਦੀਆਂ ਜਿਮਨੀ ਚੋਣਾਂ ਚੱਲ ਰਹੀਆਂ ਨੇ ਤੇ ਉੱਥੇ ਹੀ ਲਗਾਤਾਰ ਸਿਆਸਤ ਦਾ ਅਖਾੜਾ ਵੀ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਅੱਜ ਕਾਂਗਰਸ ਪਾਰਟੀ ਦੇ ਵੱਲੋਂ ਦੱਸ ਦਈਏ ਕਿ ਭਾਰਤ ਭੂਸ਼ਣ ਆਸ਼ੂ ਨੇ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਉਤਰੇ ਹੋਏ ਨੇ ਤੇ ਐਮਐਲਏ ਕਾਲਾ ਢਿੱਲੋਂ ਜੀ ਸਾਡੇ ਨਾਲ ਮੌਜੂਦ ਨੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ ਤੇ ਤੁਹਾਨੂੰ ਲੱਗਦਾ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਬਾਜੀ ਮਾਰ ਕੇ ਜਾਣਗੇ?
ਬਿਲਕੁਲ ਜੀ, ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਸ ਟਾਈਮ ਮਾਹੌਲ ਆ ਉਹ ਕਾਂਗਰਸ ਦੇ ਫੇਵਰ ਦੇ ਵਿੱਚ। ਜਿਹੜੀਆਂ ਆਮ ਆਦਮੀ ਪਾਰਟੀ ਨੇ ਜਿੰਨੀਆਂ ਵੀ ਕਮਿਟਮੈਂਟਸ ਕੀਤੀਆਂ, ਜਿੰਨੇ ਵੀ ਵਾਅਦੇ ਕੀਤੇ ਲੋਕਾਂ ਨਾਲ, ਉਹ ਸਾਰੇ ਝੂਠੇ ਨਿਕਲੇ। ਚਾਹੇ ਉਹ ਐਜੂਕੇਸ਼ਨ ਨੂੰ ਲੈ ਕੇ ਹੋਵੇ, ਚਾਹੇ ਹੈਲਥ ਨੂੰ ਲੈ ਕੇ ਹੋਵੇ। ਲਾਅ ਐਂਡ ਆਰਡਰ ਦੇ ਹਾਲਾਤ ਬਹੁਤ ਮਾੜੇ ਨੇ, ਵਪਾਰ ਦਾ ਮਾੜਾ ਹਾਲ ਹੈ, ਵੀ ਜਿਹੜੀ ਸਥਿਤੀ ਹੈ ਜਿਹੜੀ ਉਹ ਕਿਸੇ ਤਰ੍ਹਾਂ ਵੀ ਇਹਨਾਂ ਦੇ ਕਾਬੂ 'ਚ ਨਹੀਂ।
ਸਰ, ਤੁਸੀਂ ਉਂਗਲਾਂ ਤੇ ਲਿਖਿਆ ਹੋਇਆ ਸੀਗਾ ਇਹ?
ਨਹੀਂ, ਮੈਨੂੰ ਪਤਾ, ਮੈਂ ਰੋਜ਼ ਵਿਚਰਦਾ। ਮੈਂ ਜਿਹੜੇ ਜੋ ਸਾਡੇ ਲੋਕ ਸਮੱਸਿਆਵਾਂ ਫੇਸ ਕਰਦੇ ਨੇ, ਰੋਜ਼ ਆ ਕੇ ਦੱਸਦੇ ਨੇ, ਫੋਨ ਆਉਂਦੇ ਨੇ। ਜਿਵੇਂ ਮੈਂ ਆਪਣੇ ਹਲਕੇ ਦੀ ਗੱਲ ਕਰਾਂ ਤੇ ਪੀਣ ਦੇ ਪਾਣੀ ਦੀ ਸਮੱਸਿਆ, ਲਾਈਟ ਦੀ ਸਮੱਸਿਆ, ਤੇ ਜਦੋਂ ਰੋਜ਼ ਹਰ ਵਕਤ ਸਮੱਸਿਆ ਹੀ ਸੁਣੀ ਦੀਆਂ ਲੋਕਾਂ ਨੇ ਤਾਂ ਆਪੇ ਹੀ ਉਂਗਲ।
ਤੁਸੀਂ ਤਾਂ ਸਮੱਸਿਆ ਗਿਣਾ ਰਹੇ ਹੋ ਤੇ ਉੱਥੇ ਆਮ ਆਦਮੀ ਪਾਰਟੀ ਤਾਂ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਤਾਂ ਹਰ ਮੁਸ਼ਕਿਲ ਦਾ ਹੱਲ ਆਮ ਆਦਮੀ ਪਾਰਟੀ ਕੋਲ ਆ।
ਦੇਖੋ, ਕੱਲੀਆਂ ਮਸ਼ਹੂਰੀਆਂ ਤੋਂ ਬਿਨਾਂ ਉਹਨਾਂ ਨੇ ਕੁਝ ਨਹੀਂ ਕੀਤਾ, ਵੱਡੇ ਵੱਡੇ ਬੋਰਡ ਲਿਖਾਏ। ਜੇ ਅਸੀਂ ਕੰਮ ਕੀਤਾ ਹੋਵੇ ਤਾਂ ਸਾਨੂੰ ਜਿਹੜਾ ਉਹ ਬੋਰਡ ਲਗਾਉਣ ਦੀ ਲੋੜ ਨਹੀਂ ਹੈ ਉੱਥੇ ਵੀ ਅਸੀਂ ਆਹ ਕੁਛ ਕੀਤਾ ਤਾਂ ਕੰਮ ਹੀ ਦਿਸੂਗਾ ਤੁਹਾਡਾ ਕੰਮ ਕੀਤਾ ਹੋਇਆ। ਤਾਂ ਉਹ ਲੋਕਾਂ ਨੂੰ ਮਤਲਬ ਮੂਰਖ ਬਣਾ ਰਿਹਾ, ਬੁੱਧੂ ਸਮਝ ਰਿਹਾ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਇੱਕ ਵਾਰੀ ਉਹਨਾਂ ਨੇ ਝੂਠ ਤੂਫਾਨ ਬੋਲ ਕੇ ਦਿੱਲੀ ਮਾਡਲ ਦਿਖਾ ਕੇ ਉੱਥੋਂ ਦੀਆਂ ਗਲਤ ਪਿਕਚਰ ਬਣਾ ਕੇ, ਵੀਡੀਓ ਐਡਿਟ ਕਰ ਕਰਕੇ ਬਣਾ ਕੇ ਵੀ ਅਸੀਂ ਇੰਨੇ ਅੱਛੇ ਸਕੂਲ ਬਣਾਤੇ ਸੀ, ਇੰਨੇ ਅੱਛੇ ਹਸਪੀਟਲ ਬਣਾਤੇ, ਤਾਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੇ ਗੁੰਮਰਾਹ ਜ਼ਰੂਰ ਕਰ ਲਿਆ। ਪਰ ਜਦ ਅੱਜ ਪੰਜਾਬ ਦੇ ਲੋਕਾਂ ਨੇ ਸਾਰੀ ਉਹਨਾਂ ਦੇ ਸਥਿਤੀ ਨੂੰ ਦੇਖ ਲਿਆ ਵੀ ਇਹਨਾਂ ਦੇ ਕੋਲੇ ਕਰਨ ਨੂੰ ਕੁਝ ਨਹੀਂ ਹੈਗਾ, ਸਿਰਫ ਇਕੱਲੀਆਂ ਗੱਲਾਂ ਨੇ, ਇਕੱਲੇ ਸ਼ੋਸ਼ੇ ਨੇ, ਇਕੱਲੇ ਚੁਟਕਲੇ ਨੇ, ਤਾਂ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਇਸ ਟਾਈਮ ਤਿਆਰ ਬੈਠੇ।
ਜੀ, ਸਟੇਜਾਂ ਦੇ ਉੱਤੇ ਅਕਸਰ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਸ਼ੂ ਨੂੰ ਲਲਕਾਰਦੇ ਹੋਏ ਨਜ਼ਰ ਆਉਂਦੇ ਨੇ ਕਿ ਵੀ ਮਸਟ ਆਸ਼ੂ, ਕਿ ਆਸ਼ੂ ਐਡਾ ਕਿੱਡਾ ਕਿ ਜ਼ਰੂਰੀ ਆ ਕਿ ਨੈਸ਼ਨਲ ਮੰਡੇਲਾ ਬਣਿਆ ਫਿਰਦਾ ਹੁਣ?
ਨਹੀਂ, ਦੇਖੋ, ਉਹ ਤਾਂ ਜਿਹੜੇ ਰਾਜਨੀਤਿਕ ਲੋਕਾਂ ਨੂੰ ਨੈਸ਼ਨਲ ਮੰਡੇਲਾ ਬਣਾਉਣਾ ਜਾਂ ਤਾਂ ਲੋਕਾਂ ਦੇ ਹੱਥ ਹੈ। ਕੋਈ ਮੁੱਖ ਮੰਤਰੀ ਦੇ ਕਹਿਣ ਦੇ ਨਾਲ ਜਾਂ ਜੇ ਮੁੱਖ ਮੰਤਰੀ ਕਿਤੇ ਉਹਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੇ ਤਾਂ ਕੋਈ ਨੀਵਾਂ ਨਹੀਂ ਹੋਣ ਲੱਗਿਆ। ਇਹ ਤਾਂ ਲੋਕਾਂ ਨੇ ਦੇਖਣਾ ਵੀ ਨੈਸ਼ਨਲ ਮੰਡੇਲਾ ਕੌਣ ਬਣੂਗਾ ਇਸ ਇਲੈਕਸ਼ਨ ਦਾ। ਤੇ ਮੁੱਖ ਮੰਤਰੀ ਸਾਹਿਬ ਕੋਲੇ ਵੀ ਗੱਲਾਂ ਤੋਂ ਬਿਨਾਂ ਕੋਈ ਕੰਮ ਨਹੀਂ। ਗੱਲਾਂ ਦੇ ਵਿੱਚ ਹਾਂ, ਜਿਹੜੇ ਉਹ ਉਹਨਾਂ ਦੀਆਂ ਗੱਲਾਂ ਉਹਨਾਂ ਦੇ ਵਿੱਚ ਅਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ, ਪਰ ਜੇ ਤੁਸੀਂ ਕੰਮ ਦੀ ਗੱਲ ਦੇਖੋ ਤਾਂ ਜਿਹੜੇ ਪਿਛਲੇ ਜਾਂ ਆਸ਼ੂ ਦਾ ਕੰਮ ਦੇਖ ਲਓ ਜਾਂ ਇਹਨਾਂ ਨੇ ਹੁਣ ਇੱਥੇ ਉਹ ਤੋਂ ਬਾਅਦ 3 3.5 ਸਾਲ ਦੇ ਵਿੱਚ ਕੀ ਕੀਤਾ, ਜੇ ਤੁਸੀਂ ਉਹਦਾ ਕੰਪੈਰੀਜ਼ਨ ਕਰੋਗੇ ਤਾਂ ਆਸ਼ੂ ਦਾ ਹੱਥ ਜਿਹੜਾ ਬਹੁਤ ਉੱਪਰ ਹੋਊਗਾ।
ਇਹ ਤਾਂ ਕਹਿੰਦੇ ਕਿ ਪੋਸਟਰਾਂ ਦੇ ਵਿੱਚ ਵੀ ਇਹ ਇਕੱਠੇ ਨਹੀਂ ਦਿਖਦੇ, ਆਪਸ 'ਚ ਸਟੇਜਾਂ ਦੇ ਵਿੱਚ ਵੀ ਇਹ ਇਕੱਠੇ ਨਹੀਂ ਹੁੰਦੇ ਹੈਗੇ।
ਦੇਖੋ, ਕੋਈ ਵਿਚਾਰਕ ਮਤਭੇਦ ਹੋ ਸਕਦੇ ਆ ਸਾਡੇ ਲੀਡਰਾਂ ਦੇ, ਉਹ ਤਾਂ ਇੱਕ ਪਰਿਵਾਰ 'ਚ ਚਾਰ ਭਰਾ ਹੁਣ ਉਹਨਾਂ ਦੇ ਵੀ ਹੁੰਦੇ ਆ ਇੱਕ ਦੂਜੇ ਦੇ ਸੁਭਾਅ, ਕਈ ਵਾਰ ਕੋਈ ਵਿਚਾਰਾਂ ਦੀ ਲੜਾਈ ਹੋ ਸਕਦੀ ਹੈ, ਪਰ ਕਾਂਗਰਸ ਦੀ ਬਿਹਤਰੀ ਲਈ ਹਰ ਕੋਈ ਲੀਡਰ ਕੰਮ ਕਰ ਰਿਹਾ ਹੈ। ਇੱਕ ਵੀ ਲੀਡਰ, ਇੱਕ ਵੀ ਵਰਕਰ ਇਹ ਨਹੀਂ ਚਾਹੁੰਦਾ ਵੀ ਕਾਂਗਰਸ ਦਾ ਨੁਕਸਾਨ ਹੋਵੇ, ਕਾਂਗਰਸ ਨਾ ਜਿੱਤੇ।
ਤੇ ਸਾਰੇ ਲੀਡਰ ਮਤਲਬ ਇਸ ਸੀਟ ਨੂੰ ਜਿੱਤਣ ਦੇ ਲੱਗੇ ਹੋਏ ਆ। ਕੋਈ ਜੇ ਉਹ ਸਮਝਣ ਵੀ ਅਸੀਂ ਇਹਨਾਂ ਦੀ ਕੋਈ ਇਸ ਤਰ੍ਹਾਂ ਦੇ ਕੋਈ ਗਿਲੇ ਸ਼ਿਕਵੇ ਦਾ ਨਜਾਇਜ਼ ਫਾਇਦਾ ਉਠਾ ਲਾਂਗੇ, ਤਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਣ ਵਾਲੀ ਨਹੀਂ।
ਜੀ, ਰਾਜਾ ਵੜਿੰਗ ਦੇ ਵੱਲੋਂ ਅਫੀਮ ਦੀ ਖੇਤੀ ਦੀ ਮੰਗ ਕਰ ਰਹੇ ਆ ਜੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ? ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਖੇਤੀ ਹੋਣੀ ਚਾਹੀਦੀ ਹੈ ਅਫੀਮ ਦੀ?
ਦੇਖੋ, ਇਸ ਤਰ੍ਹਾਂ ਉਹਨਾਂ ਦਾ ਕਹਿਣਾ, ਕੁਛ ਜਿਹੜੇ ਆਮ ਬੁੱਧੀਜੀਵੀ ਲੋਕ ਵੀ ਇਸ ਗੱਲ ਦੀ ਜਿਹੜੀ ਐਡਵਾਈਜ਼ ਕਰਦੇ ਨੇ ਵੀ ਇਹ ਸਿੰਥੈਟਿਕ ਡਰੱਗ ਹੈ, ਜਦੋਂ ਇਹਦੇ ਨਾਲ ਜਦੋਂ ਕੋਈ ਸਾਡੇ ਬੱਚੇ ਜਾਂ ਕੋਈ ਵੀ ਬੰਦਾ ਇਹਨੂੰ ਯੂਜ਼ ਕਰਨ ਲੱਗਦਾ ਤਾਂ ਉਹਦੀ ਲਾਈਫ ਸਾਲ ਦੇ ਵਿੱਚ ਉਹਦੀ ਖਤਮ ਹੋ ਜਾਂਦੀ ਹੈ। ਜਿਹੜੀ ਕੁਦਰਤੀ ਨਸ਼ਾ ਹੈ, ਇੱਕ ਤਰ੍ਹਾਂ ਦਾ ਇੱਕ ਇਸ ਨੂੰ ਮੈਡੀਸਨ ਵਜੋਂ ਦੇਖ ਰਹੇ ਹਾਂ, ਨਾ ਕਿ ਨਸ਼ੇ ਵਜੋਂ। ਤੇ ਜੇਕਰ ਇਹ ਕੁਦਰਤੀ ਨਸ਼ਾ, ਜਿਵੇਂ ਹੁਣ ਉਹ ਇੱਕ ਉਹਦਾ ਅਲਟਰਨੇਟਿਵ ਉਹਨਾਂ ਨੇ ਇੱਕ ਜੀਭ ਥੱਲੇ ਵਾਲੀ ਗੋਲੀ ਕੱਢੀ ਆ, ਉਹ ਉਦੋਂ ਵੀ ਮਾੜੀ ਹੈ। ਅਕਸਰ ਉਹਨਾਂ ਨੂੰ ਸਾਨੂੰ ਸੰਭਾਲਣ ਵਾਸਤੇ ਕੋਈ ਉਹਨਾਂ ਨੂੰ ਟਰੀਟਮੈਂਟ ਤਾਂ ਦੇਣਾ ਪਊਗਾ ਨਾ, ਤਾਂ ਉਹਦੇ ਲਈ ਜੇ ਅਸੀਂ ਉਹਨੂੰ ਜਿਹੜੀ ਉਹ ਅਫੀਮ ਦੀ ਖੇਤੀ ਕਰਾ ਕੇ ਉਹਨੂੰ ਅਸੀਂ ਮੈਡੀਸਨ ਵਜੋਂ ਉਹਨਾਂ ਜਿਹੜੇ ਸਾਡੇ ਬੱਚੇ ਇਸ ਕਰਾਹੇ ਪੈ ਚੁੱਕੇ ਆ, ਨਸ਼ੇ ਵੱਲ ਦੀ ਦਲਦਲ ਦੇ ਵਿੱਚ ਫਸ ਚੁੱਕੇ ਆ, ਜੇ ਉਹਨਾਂ ਨੂੰ ਅਸੀਂ ਐਜ ਏ ਮੈਡੀਸਨ ਉਹ ਨਸ਼ਾ ਦੇਵਾਂਗੇ ਤਾਂ ਮੈਂ ਵੀ ਇਹ ਗੱਲ ਮਹਿਸੂਸ ਕਰਦਾ ਵੀ ਅਸੀਂ ਉਹਨਾਂ ਨੂੰ ਇਸ ਗੁਰਬਤ ਚੋਂ ਕੱਢ ਸਕਦੇ ਹਾਂ।
ਜੀ, ਕਹਿ ਰਹੇ ਨੇ ਕਿ ਵੀ ਕਾਂਗਰਸ ਇਹ ਚਾਹੁੰਦੀ ਹੈ ਕਿ ਪੰਜਾਬ ਦੇ ਨੌਜਵਾਨ ਜਿਹੜਾ ਕਿ ਪੰਜਾਬ ਨੂੰ ਇਹ ਤਾਂ ਨਸ਼ੇੜੀ ਬਣਾਉਣਾ ਚਾਹੁੰਦੇ ਨੇ।
ਦੇਖੋ, ਉਹ ਕੁਛ ਵੀ ਕਹੀ ਜਾ, ਤੁਸੀਂ ਜੇ ਆਪਾਂ ਤੁਸੀਂ ਕੋਈ ਸਿਆਣੇ ਬੰਦੇ ਨੇ ਇਸ ਗੱਲ ਤੇ ਵਿਚਾਰ ਕਰੋ, ਕੀ ਆ ਜਿਹੜਾ ਸਾਡਾ ਕਿਸਾਨ ਵੀ ਖੁਸ਼ਹਾਲ ਹੋਊਗਾ। ਅਦਰ ਸਟੇਟ ਕਿਹੜਾ ਖੇਤੀ ਹੁੰਦੀ ਨਹੀਂ? ਹੁਣ ਵੀ ਤਾਂ ਜਿਹੜੀ ਥੋੜ੍ਹੀ ਬਹੁਤੀ ਅਫੀਮ ਬਾਹਰੋਂ ਕਿਤੋਂ ਆਉਂਦੀ ਹੈ, ਅਦਰ ਕੰਟਰੀ ਦੇ ਵਿੱਚ ਵੀ ਇਹਦੀ ਖੇਤੀ ਹੁੰਦੀ ਹੈ, ਸਾਡੇ ਮੱਧ ਪ੍ਰਦੇਸ਼ 'ਚ ਹੁੰਦੀ ਹੈ, ਰਾਜਸਥਾਨ ਦੇ ਵਿੱਚ ਇਹਦੀ ਖੇਤੀ ਹੁੰਦੀ ਹੈ। ਜੇ ਉਹਨੂੰ ਸਹੀ ਕੰਟਰੋਲ ਕਰਕੇ ਅਸੀਂ ਉਹਨੂੰ ਕੋਈ ਕਿਸਾਨਾਂ ਨੂੰ ਉਹਨਾਂ ਦੀ ਲੈਂਡ ਦੇ ਮੁਤਾਬਕ ਵੀ ਸ਼ੇਅਰ ਦੇ ਦਈਏ ਵੀ ਤੁਸੀਂ 10% ਜਾਂ 5% ਜਾਂ 20% ਤੁਸੀਂ ਜਿੰਨਾ ਤੁਹਾਡੇ ਕੋਲ ਰਕਬਾ ਉਹ 'ਚ ਬੀਜ ਸਕਦੇ ਹੋ, ਸਰਕਾਰ ਦਾ ਪੂਰਾ ਕੰਟਰੋਲ ਹੋਵੇ, ਤਾਂ ਉਹਦੇ ਨਾਲ ਜਿਹੜੀ ਕਿਸਾਨ ਵੀ ਸਾਡਾ ਉਹਨੂੰ ਚਾਰ ਪੈਸੇ ਬਣਨਗੇ, ਖੁਸ਼ਹਾਲ ਹੋਊਗਾ। ਤੇ ਜਿਹੜੀ ਤੁਹਾਨੂੰ ਮੈਂ ਪਹਿਲਾਂ ਗੱਲ ਦੱਸੀ ਹੈ, ਤੇ ਅਕਸਰ ਵੈਸੇ ਵੀ ਤਾਂ ਇਹ ਮੈਡੀਸਨ ਵਗੈਰਾ 'ਚ ਇਹਨੂੰ ਯੂਜ਼ ਕਰਦੇ ਨੇ, ਜਿਹੜੀ ਅਦਰ ਸਟੇਟ ਹੁੰਦੀ ਹੈ ਉੱਥੇ ਵੀ ਤਾਂ ਕਿਤੇ ਨਾ ਕਿਤੇ ਯੂਜ਼ ਕਰਦੇ ਆ ਨਾ। ਸਰਕਾਰ ਨੂੰ ਆਪਣੇ ਕੰਟਰੋਲ 'ਚ ਲੈ ਕੇ ਖੇਤੀ ਕਰਾਵੇ ਤਾਂ ਇਹਦੇ ਚੰਗੇ ਰਿਜ਼ਲਟ ਆਉਣਗੇ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।